ਕਿੰਨੇ ਰੁਪਏ ਲੱਗੇ ਇੱਥੇ?
ਸਰ, 1 ਕਰੋੜ 32 ਲੱਖ ਹੁਣ ਤੱਕ ਲੱਗ ਚੁੱਕਿਆ ਹੈ। ਪ੍ਰੋਜੈਕਟ ਤਾਂ ਹੈ ਲਗਭਗ 3 ਕਰੋੜ ਦਾ।
4 ਕਰੋੜ ਦਾ।
4 ਕਰੋੜ?
ਹਾਂਜੀ, 4। ਹਾਂਜੀ, ਆਰਡੀਐਫ ਫੰਡ ਵੀ ਸਰ।
ਆਰਡੀਐਫ ਦੇ 60 ਲੱਖ, 60 ਲੱਖ।
ਆ ਚੀਜ਼ ਹੈਗੀ।
ਆਰਡੀਐਫ ਤੇ 61 ਲੱਖ।
61 ਲੱਖ ਰੁਪਏ ਉਧਰੋਂ ਕਢਾ ਰੱਖਿਆ ਤੇ ਬਾਕੀ ਮਨਰੇਗਾ ਦੇ ਵਿੱਚੋਂ ਸਰ ਕਢਾ ਰੱਖਿਆ। ਤੇ ਇਵੇਂ ਹੋਰ ਬੜੇ ਤਰ੍ਹਾਂ ਦੇ ਸਰ Fazillka ਦੇ ਵਿੱਚ ਹੈਗੇ ਨੇ। ਤੇ ਇੱਧਰ ਸਾਹਮਣੇ ਸਰ ਮਾੜੀ ਨਿਗਾਹ।
ਤੁਸੀਂ ਅਮਰਿਤ ਜੀ ਇੱਧਰ ਆ ਜਾਓ, ਐਵੇਂ ਕੋਈ ਗਿਰ ਨਾ ਜਾਏ। ਆਪ ਸਾਹਿਬ ਐਂ ਹੋ ਮੀਡੀਆ ਵਾਲੇ ਸਾਰੇ ਇੱਧਰ ਆ ਜਾਓ।
ਮੀਡੀਆ ਨੂੰ ਮੈਂ ਬੇਨਤੀ ਕਰਨਾ। ਵੇਖੋ ਇੱਕ ਮਿੰਟ, ਆ ਰੇਤ ਦੀ ਮੈਨੂੰ ਲੱਗਦਾ ਇੱਕ ਖੱਡ ਪੂਰੀ ਇੱਥੇ ਪਈ ਹੈ, ਪੂਰੀ ਰੇਤ ਦੀ ਇੱਕ ਖੱਡ ਇੱਥੇ ਪਈ ਹੈ, ਜਿਹੜਾ ਬਾੜ ਦੇ ਵਿੱਚ ਉਹ
ਅੱਜ ਇਸ ਗੱਲ ਵਾਸਤੇ
ਸਰ, ਇੱਕ ਮਿੰਟ, ਇੱਕ ਮਿੰਟ ਸਰ।
ਥੋੜਾ ਪਿੱਛੇ ਹੋ ਜਾਓ ਥੋੜਾ। ਪਤਾ ਨਹੀਂ ਸਾਹਿਬ, ਆ ਪੂਰੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਗਰੀਬਾਂ ਦਾ ਪੈਸਾ ਲੁੱਟਿਆ ਗਿਆ ਹੈ, ਉਹਦਾ ਇੱਕ ਉਦਾਹਰਨ ਹੈ Fazillka ਦਾ। ਆ ਇੱਥੋਂ ਮੇਰੇ ਖਿਆਲ 'ਚ 200 ਗਜ ਦੇ ਉੱਤੇ ਡੀਸੀ ਦੀ ਕੋਠੀ ਹੈ, ਇੱਥੇ ਸਾਰੇ ਆਫੀਸਰਸ ਬੈਠੇ ਆ, ਉਹਨਾਂ ਦੇ ਸਾਹਮਣੇ ਅੱਖਾਂ ਦੇ ਹੇਠਾਂ ਆ ਜਿਹੜੀ ਠੱਗੀ ਹੋਈ ਹੈ। 1 ਕਰੋੜ 80 18 ਲੱਖ ਰੁਪਏ ਇਸ ਚਾਰ ਦੀਵਾਰੀ ਦੇ, ਜਿਹਨੂੰ ਸੋ ਕਾਲਡ ਲੇਕ ਬਣਾ ਕੇ ਟੂਰਿਸਟ ਰਿਜ਼ੋਰਟ ਬਣਾ ਰਹੇ ਸੀ, ਇਹਦੇ ਵਿੱਚ 1 ਕਰੋੜ 18 ਲੱਖ ਰੁਪਏ ਦੇ ਵਿੱਚ ਨਰੇਗਾ ਦਾ ਕੰਮ ਦਾ ਬੋਰਡ ਲੱਗੇ, ਤੁਸੀਂ ਬੋਰਡ ਦੀ ਵੀ ਫੋਟੋ ਲੈ ਕੇ ਦੇਖੋ। ਆ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਕਿਉਂ ਵਿਰੋਧ ਕਰ ਰਹੀ ਹੈ ਆਮ ਆਦਮੀ ਪਾਰਟੀ, ਕਿਉਂ ਵਿਰੋਧ ਕਰ ਰਹੇ ਹੈ ਭਗਵੰਤ ਮਾਨ ਜੀ, ਕਿਉਂਕਿ ਉਹਨਾਂ ਦੇ ਚਹੇਤਿਆਂ ਨੇ, ਉਹਨਾਂ ਦੇ ਲੀਡਰਾਂ ਨੇ, ਉਹਨਾਂ ਦੇ ਵਰਕਰਾਂ ਨੇ ਨਿਰਾ ਹੀ ਗਰੀਬਾਂ ਦਾ ਪੈਸਾ ਲੁੱਟਿਆ। ਸਿਰਫ ਤੇ ਸਿਰਫ ਉਹਨਾਂ ਵਾਸਤੇ ਇੱਕ ਉਹ ਕਾਮਧੇਨੂ ਗਾਏ ਬਣੀ ਬੈਠੀ ਜੀ, ਗਰੀਬਾਂ ਦਾ ਪੈਸਾ ਲੁੱਟ ਲੋ, ਕੋਈ ਪੁੱਛਣ ਵਾਲੇ? ਗਰੀਬ ਗਰੀਬ ਵਿਚਾਰਾ ਦਿਹਾੜੀ ਕਰੇ ਤੇ ਸਰਕਾਰ ਨਾਲ ਲੜੇ। ਇਹਦੇ ਕਰਕੇ ਆ ਜਿਹੜੀ ਸਕੀਮ ਚੇਂਜ ਕੀਤੀ ਮੋਦੀ ਸਾਹਿਬ ਨੇ ਜੀ ਰਾਮ ਜੀ ਦੇ ਨਾਮ ਤੋਂ, ਵਿਕਸਿਤ ਭਾਰਤ ਦੇ ਨਾਮ ਤੇ।
ਕੀ ਸਰ ਲੱਗਦਾ ਵੀ ਟੂਰਿਸਟ ਇੱਥੇ ਆਉਣਗੇ?
ਮੈਂ ਤਾਂ ਲੱਗਦਾ ਕੋਈ ਬੱਚਾ ਨਾ ਕਿਤੇ ਨਾ ਕਿਤੇ ਡਿੱਗ ਕੇ ਕਿਸੇ ਦੇ ਚੋਟ ਨਾ ਲੱਗ ਜੇ।
ਜੀ।
ਆ ਟੂਰਿਸਟ ਨਹੀਂ ਸਾਹਿਬ, ਆ ਤਾਂ ਦਿਵਾਲਾ ਨਿਕਲਿਆ ਸਰਕਾਰ ਦਾ ਤੇ ਕਿਸ ਹੱਦ ਤਾਈਂ ਗਿਰ ਸਕਦੇ ਆ ਵੀ ਗਰੀਬ ਨੂੰ ਵੀ ਨਹੀਂ ਬਖਸ਼ ਰਹੇ।
ਸਰ, ਇਹ ਸੱਤਾ 'ਚ ਆਉਣ ਤੋਂ ਪਹਿਲਾਂ ਆਪ ਸਰਕਾਰ ਕਹਿੰਦੀ ਸੀ ਵੀ ਨਾ ਤਾਂ ਵੀਆਈਪੀ ਕਲਚਰ ਰੱਖਿਆ ਜਾਏਗਾ ਤੇ ਨਾ ਹੀ ਭ੍ਰਿਸ਼ਟਾਚਾਰ ਜਿਹੜਾ ਪੰਜਾਬ
ਇਹ ਸੂਤ ਹੈ, ਪਤਾ ਨਹੀਂ ਕਿੱਧਰ ਤੁਰ ਗਿਆ ਜੀ। ਆ ਜਿਹੜੀ ਰਿਪੋਰਟਾਂ ਉਹ ਰੇਡਾਰ ਉਹ ਐਪ ਤੋਂ ਕੱਢ ਲਿਆ ਵੀ ਆਹ ਹਵਾਈ ਜਹਾਜ਼ ਉੱਡਿਆ ਇੰਨੀ ਦੇਰ ਤਾਈਂ, ਇੰਨੇ ਘੰਟਿਆਂ ਦੇ ਤੁਰੇ ਫਿਰੇ, ਉਹਦਾ ਪਤਾ ਹੀ ਨਹੀਂ, ਕੋਈ ਜਵਾਬ ਨਹੀਂ। ਜੇ ਕੋਈ ਪੁੱਛੋ ਤੇ ਉਹ ਵੀਆਈਪੀ ਲੋਕ ਜਿਹੜੇ ਉਹਨਾਂ ਨੂੰ ਫੜ ਕੇ ਉਹਨਾਂ ਤੇ ਕੇਸ ਦਰਜ ਕਰ ਦਿੰਦੇ।
ਡਾਕਟਰ ਸਾਹਿਬ, ਤੁਸੀਂ ਜਾਂ ਭਾਜਪਾ ਵੱਲੋਂ ਕੋਈ ਲਿਖਤੀ ਸ਼ਿਕਾਇਤ ਵੀ ਦਿੱਤੀ ਜਾਏਗੀ?
ਸਰ ਆ ਸ਼ਿਵਰਾਜ ਚੌਹਾਨ ਜੀ ਨੇ ਪਾਰਲੀਮੈਂਟ 'ਚ ਕਿਹਾ, ਹੁਣ ਵੀ ਆਹੀ ਕਹਿ ਰਹੇ ਆ ਵੀ ਕਰੀਬਨ 6500 ਦੇ ਕਰੀਬ ਇਸ ਕਿਸਮ ਦੇ ਘਪਲੇ ਆ।
ਇਸ ਮਸਲੇ ਨੂੰ ਲੈ ਕੇ?
ਤਾਂ ਇੱਕ ਜਿਹੜਾ, ਕਿਉਂਕਿ ਅੱਜ ਸ਼ੁਰੂਆਤ ਕੀਤੀ ਹੈ ਅਸੀਂ ਆਪਣੀ ਮੁਹਿੰਮ ਦੀ, ਅਵੇਅਰਨੈਸ ਕੈਂਪੇਨ, ਲੋਕਾਂ ਨੂੰ ਦੱਸੀਏ ਵੀ ਕਿਵੇਂ ਤੁਹਾਡੇ ਨਾਲ ਧੱਕਾ ਕਰ ਰਹੇ ਆ, ਤੁਹਾਡੇ ਹੱਕ 'ਚ ਜਿਹੜੀ ਸਕੀਮ ਬਣੀ ਹੈ, ਗਰੀਬ ਦੀ ਰੋਟੀ ਖੋਹਣ ਦੇ ਉੱਤੇ ਇਕੱਠ ਹੈ ਜੀ ਇਹਨਾਂ ਦਾ, ਆਮ ਆਦਮੀ ਪਾਰਟੀ ਦਾ। ਹੋਰ ਉਹਨਾਂ ਕੋਲ ਕੋਈ ਮਸਲਾ ਨਹੀਂ। ਆਪਣੀ ਕਮਜ਼ੋਰੀਆਂ ਛਿਪਾਉਣ ਵਾਸਤੇ, ਆਪਣੀ ਨਲਾਇਕੀਆਂ ਛਿਪਾਉਣ ਵਾਸਤੇ ਉਹਨਾਂ ਨੇ ਇੱਕ ਬਵੰਡਰ ਖੜਾ ਕੀਤਾ ਵੀ ਆ ਤਾਂ ਜਿਹੜਾ ਨਾਮ ਬਦਲਤਾ ਮਹਾਤਮਾ
ਜਾਖੜ ਸਾਹਿਬ, ਤੁਸੀਂ ਸੂਬਾ ਪ੍ਰਧਾਨ ਹੋ ਬੀਜੇਪੀ ਦੇ, ਅੱਜ ਇੱਥੇ ਪਹੁੰਚੇ ਹੋ ਖੁਦ, ਅਗਲੀ ਇਹ ਕਾਰਵਾਈ ਕੀ ਕੀਤੀ ਜਾਏਗੀ ਇਸ ਮਸਲੇ ਨੂੰ?
ਦੇਖੋ, ਜਿਹੜਾ ਇੱਕ ਵਾਰੀ ਮੁਹਿੰਮ ਚੱਲ ਰਿਹਾ ਸਾਹਿਬ, ਇਹਨੂੰ ਤਾਂ ਪਰਸੂ ਕਰਾਂਗੇ ਤੇ ਕਰਪਸ਼ਨ ਨੂੰ ਤਾਂ ਰੋਕਣ ਵਾਸਤੇ ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਹੈ ਵੀ ਅਸੀਂ ਕਰਪਸ਼ਨ ਤਾਂ ਕੈਂਸਰ ਹੈ ਤੇ ਇਹਦਾ ਇਲਾਜ ਤਾਂ ਮੈਨੂੰ ਲੱਗਦਾ ਸਰਜਰੀ ਕਰਨੀ ਪਊਗੀ।
ਜੀ,
ਉਹ ਇਹਨਾਂ ਕੋਲ ਸਰਜਨ ਹੈ ਨਹੀਂ। ਉਹ ਜਿਹੜੇ ਸਰਜਰੀ ਵਾਲੇ ਨੇ, ਆਪਰੇਸ਼ਨ ਜਿਹੜੇ ਕਰਦੇ ਆ, ਕੈਂਸਰ ਕੱਢਦੇ ਆ, ਉਹ ਬੀਜੇਪੀ ਕੋਲ ਹੀ ਹੈ।
ਸਰ, ਹੁਣ ਤੱਕ ਕੀ ਕਦਮ ਉਠਾਇਆ ਗਿਆ ਇਸ ਮਾਮਲੇ 'ਚ
ਯੂਪੀ 'ਚ ਦੇਖ ਲਓ ਜਿੱਥੇ ਕਰਪਸ਼ਨ ਦਾ ਤੇ ਗੁੰਡਾਗਰਦੀ ਖਤਮ।
ਯਾਨੀ ਕਿ ਫਿਰ ਤੁਹਾਡੀ ਸੱਤਾ ਦੇ ਲਈ ਇੰਤਜ਼ਾਰ ਉਦੋਂ ਤੱਕ ਕਰਨਾ
ਉਦੋਂ ਤਾਂ ਇਹਨੂੰ ਪਰਸੂ ਤਾਂ ਕਰਾਂਗੇ, ਪਰ ਮੈਨੂੰ ਕੋਈ ਉਮੀਦ ਨਹੀਂ ਵੀ ਜਦੋਂ ਇੰਨਾ ਰੌਲਾ ਪੈਣ ਦੇ ਬਾਵਜੂਦ ਅਜੇ ਇਹਨਾਂ ਦੀ ਕੋਈ ਜੂੰ ਹੀ ਨਹੀਂ ਰੇਂਗੀ ਸਰਕਾਰ ਦੇ ਉੱਤੇ।
ਸਰ, ਅਮਨ ਅਰੋੜਾ ਜੀ ਦਾ ਇੱਕ ਵਿਧਾਨ ਸਭਾ 'ਚ ਬਿਆਨ ਆਇਆ ਸੀਗਾ ਵੀ ਅਬੋਹਰ Fazillka 'ਚ ਵੀ ਮਨਰੇਗਾ 'ਚ ਵੱਡੇ ਘੁਟਾਲੇ ਹੋਏ ਨੇ ਪਿੱਛੇ ਜੀ।
ਅਮਨ ਅਰੋੜਾ ਜੀ ਨੂੰ ਰੋਕ ਕੌਣ ਰਿਹਾ ਸਾਹਿਬ? ਜਾਂਚ ਕਰਾਓ। ਮੈਂ ਤਾਂ ਆਪ ਇੱਥੇ ਖੜਾ ਆ, Fazillka ਦੀ ਗੱਲ ਕਰਦੇ ਹੋਣੇ ਆ, ਮੈਂ Fazillka 'ਚ ਇੱਥੇ ਖੜਾ, ਮੈਂ ਕਹਿ ਰਿਹਾ ਵੀ ਇੱਥੇ ਜਾਂਚ ਹੋਣੀ ਚਾਹੀਦੀ ਹੈ ਤੇ ਜਾਂਚ ਹੋਰ ਵੀ ਘਪਲਿਆਂ ਦੀ ਹੋਣੀ ਚਾਹੀਦੀ ਹੈ।
ਜੀ।
ਜਿੱਥੇ ਜੋ ਕੁਝ ਵੀ ਹੋਏ, ਉਹ ਕੰਮ ਜਿਹੜੇ ਹੈ ਹੋਣਗੇ ਤਾਂ ਦਿੱਲੀਓਂ ਕੇਜਰੀਵਾਲ ਸਾਹਿਬ ਜਾਂ ਕਹਿਣਗੇ ਤਾਂ ਹੋਣਗੇ। ਬਾਕੀ ਚਾਹੇ ਭਗਵੰਤ ਮਾਨ ਜੀ ਕਹਿੰਦੇ ਰਹਿਣ, ਚਾਹੇ ਅਮਨ ਅਰੋੜਾ ਜੀ ਕਹਿੰਦੇ ਰਹਿਣ, ਆਹ ਤਾਂ ਕੰਮ ਕਰਾਉਣ ਵਾਲੇ ਆ, ਉਹ ਹੀ ਕਰਾਉਣਗੇ। ਬੀਜੇਪੀ ਸਰਕਾਰ ਆਊਗੀ ਤਾਂ ਸਾਰਿਆਂ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਆਖਿਰ ਦੇ ਵਿੱਚ ਜਿਵੇਂ ਪੰਜਾਬ ਦੀ ਜ਼ਿੰਮੇਵਾਰੀ ਹੈ ਤੁਹਾਡੇ ਕੋਲ ਭਾਜਪਾ ਵੱਲੋਂ, ਤਾਂ ਹੋਰ ਵੀ ਕੋਈ ਇਸ ਤਰ੍ਹਾਂ ਦੀ ਸ਼ੰਕਾ ਜਤਾਈਆਂ ਗਈਆਂ?
ਕਿਸ ਕਿਸਮ ਦੀ
ਜਿਵੇਂ ਇੱਥੋਂ
ਮਨਰੇਗਾ ਜਿਵੇਂ ਇੱਥੋਂ ਘਪਲਾ ਜੀ।
ਮੈਂ ਕਹਿ ਰਿਹਾ 6500 ਕੰਪਲੇਂਟ ਤਾਂ ਦਿੱਲੀ ਪਹੁੰਚੀ ਹੋਈ ਹੈ ਜੀ ਮਿਨਿਸਟਰੀ ਕੋਲ।
ਇਕੱਲੇ ਪੰਜਾਬ ਪੰਜਾਬ ਦੀਆਂ ਜੀ।
ਇਕੱਲੇ ਪੰਜਾਬ ਦੀ ਗੱਲ ਕਰ ਰਿਹਾ, ਹਿੰਦੁਸਤਾਨ 'ਚ ਤਾਂ ਪਤਾ ਨਹੀਂ ਜਿੱਥੇ ਕਿੱਥੇ ਇਹਨਾਂ ਨੇ ਸਾਰਿਆਂ ਨੇ ਕੀਤਾ।
ਜਾਖੜ ਸਾਹਿਬ, ਜਿਹੜਾ
26 26 ਦਿਨ ਦਾ ਜਿਨ੍ਹਾਂ ਨੇ ਕੰਮ ਦਿੱਤਾ ਹੈ, 100 ਦਿਨ ਦੀ ਦੁਹਾਈ ਲਾਈ ਜਾਂਦੇ ਹੈ। ਇਹਦੇ ਵਾਸਤੇ ਨਕੇਲ ਪਾਉਣ ਵਾਸਤੇ ਕੀਤਾ।
ਅੱਛਾ ਜਿਹੜੇ ਜਾਖੜ।